ਜ਼ਿਲ੍ਹਾ ਪਠਾਨਕੋਟ ਵਿਖੇ ਪੈਂਦੇ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ ਦੇ ਚੇਅਰਮੈਨ ਅਤੇ ਉੱਘੇ ਸਮਾਜ ਸੇਵਕ ਸਿਰਜਲ ਗੁਪਤਾ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਕੇ ਹੜ੍ਹ ਨਾਲ ਪੀੜਿਤ ਲੋਕਾਂ ਨੂੰ ਰਾਹਤ ਕਿੱਟਾਂ ਵੰਡੀਆਂ ਜਾ ਰਹੀਆਂ ਹਨ, ਜਿਹਦੇ ਚਲਦਿਆਂ ਉਹਨਾਂ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਸੈਂਕੜਾ ਪਿੰਡਾਂ ਵਿੱਚ ਜਾ ਕੇ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਨੂੰ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਜ਼ਰੂਰੀ ਸਮਾਨ ਦਿੱਤਾ ਜਾ ਰਿਹਾ ਹੈ। ਇਸ ਦੇ ਚਲਦਿਆਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮਾਜ ਸੇਵਕ ਸਿਰਜਲ ਗੁਪਤਾ ਨੇ ਦੱਸਿਆ ਹੈ ਕਿ ਉਹ ਕਿਸੇ ਰਾਜਨੀਤਿਕ ਪੂਰਤੀ ਲਈ ਲੋਕਾਂ ਦੀ ਸਹਾਇਤਾ ਨਹੀਂ ਕਰ ਰਹੇ, ਬਲਕਿ ਉਹਨਾਂ ਦਾ ਪਰਿਵਾਰ ਅਤੇ ਆਪ ਉਹ ਹੜ੍ਹ ਨਾਲ ਪੀੜਿਤ ਲੋਕਾਂ ਦੀ ਮਦਦ ਆਪਣੇ ਦਮ ਤੇ ਕਰ ਰਹੇ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹੜ੍ਹਾਂ ਤੋਂ ਬਾਅਦ ਪ੍ਰਭਾਵਿਤ ਲੋਕਾਂ ਦੇ ਪੁਨਰਵਾਸ ਅਤੇ ਬੱਚਿਆਂ ਦੀ ਸਕੂਲੀ ਸਿੱਖਿਆ ਵਿੱਚ ਵੀ ਉਹਨਾਂ ਵੱਲੋਂ ਸਹਿਯੋਗ ਕੀਤਾ ਜਾਵੇਗਾ ਅਤੇ ਜਦੋਂ ਤੱਕ ਪੰਜਾਬ ਦੇ ਲੋਕ ਆਪਣੇ ਪੈਰਾਂ ਤੇ ਮੁੜ ਤੋਂ ਨਹੀਂ ਆਉਂਦੇ, ਉਦੋਂ ਤੱਕ ਉਹ ਇਹਨਾਂ ਲੋਕਾਂ ਦੀ ਸੇਵਾ ਕਰਦੇ ਰਹਿਣਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਨਮਸਕਾਰ, ਮੈਂ ਸ੍ਰੀਜਲ ਗੁਪਤਾ, ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ ਤੋਂ। ਪਿਛਲੇ ਵੀਹ ਦਿਨ ਤੋਂ ਅਸੀਂ ਲਗਾਤਾਰ ਜਿੱਥੇ ਕੋਈ ਲੋੜਵੰਦ ਪਰਿਵਾਰ ਹੈਗਾ, ਉੱਥੇ ਅਸੀਂ ਜਾ ਰਹੇ ਹਾਂ। ਜਿੰਨੀ ਬਾਰਿਸ਼, ਜਿੰਨਾ ਪਾਣੀ ਪੰਜਾਬ ਨੇ ਇਸ ਵਾਰ ਵੇਖ ਲਿਆ, ਉਹ ਅਠਾਸੀ 'ਚ ਜੋ ਬਾੜ ਆਈ ਸੀ, ਜਿੰਨਾ ਪਾਣੀ ਆਈ, ਉਹ ਪਚ- ਦੋ ਹਜ਼ਾਰ ਪੱਚੀ ਤੋਂ ਕੀਤਾ ਕਿੰਨੇ ਗੁਣਾ ਘੱਟ ਸੀ। ਅੱਜ ਜੋ ਪੋਸਟ ਫਲੱਡ ਜਿਹੜੇ ਇਫੈਕਟਸ ਆਉਣਗੇ, ਉਹ ਹੋਰ ਜ਼ਿਆਦਾ ਗੰਭੀਰ ਹੋਣਗੇ। ਮੇਰਾ ਇੱਕੋ ਮਕਸਦ ਹੈ ਕਿ ਪਠਾਨਕੋਟ ਦੇ ਹਰ ਕੋਨੇ 'ਚ ਜਿੱਥੇ ਕੋਈ ਲੋੜਵੰਦ ਪਰਿਵਾਰ ਹੈਗਾ, ਜਿਹੜਾ ਬਾਰਿਸ਼ਾਂ ਦੀ ਮਾਰ ਝੇਲ ਚੁੱਕਿਆ, ਉਹਨਾਂ ਤੇ ਹਰ ਸੰਭਵ ਸਮੱਗਰੀ ਪਹੁੰਚਾਉਣਾ। ਇਸ ਵੇਲੇ ਜਿਸ ਤਰ੍ਹਾਂ ਤੁਸੀਂ ਦੇਖ ਚੁੱਕੇ ਚੁੱਕੇ ਹੋ, ਅਸੀਂ ਜਿਹੜੀ ਰਿਲੀਫ ਕਿਟਸ ਪੈਕ ਕੀਤੀਆਂ, ਉਸ 'ਚ ਕੱਪੜੇ ਵੀ ਹੈ, ਉਸ 'ਚ ਗਰਮ ਕੱਪੜੇ ਵੀ ਹੈ, ਬਲੈਂਕਟਸ ਵੀ ਹੈ, ਮੋਸਕੀਟੋ ਨੈਟਸ ਵੀ ਹੈ, ਲੇਡੀਜ਼ ਦਾ ਯੂਜ਼ ਕਰਨ ਵਾਲਾ ਸਮਾਨ ਵੀ ਹੈ, ਦਰੀਆਂ ਹੈ, ਬੈੱਡ ਸ਼ੀਟਸ ਨੇ, ਟਾਵਲਸ ਨੇ, ਇਸ ਤੋਂ ਇਲਾਵਾ ਤੁਹਾਡੇ ਰੱਸੀਆਂ ਨੇ, ਕਿਤਾਬਾਂ ਹੈ ਬੱਚਿਆਂ ਦੀਆਂ। ਜੋ ਜੋ ਸਾਨੂੰ ਲੱਗਦਾ ਹੈ ਕਿ ਆਈਟਮਸ ਉਹਨਾਂ ਦੇ ਰੀਬਿਲਡਿੰਗ ਵਾਸਤੇ ਯੂਜ਼ ਹੋ ਸਕਦੀਆਂ, ਅਸੀਂ ਉਹ ਕਿਟਸ ਪੈਕ ਕੀਤੀ। ਹੁਣ ਤੱਕ ਅਸੀਂ ਤਕਰੀਬਨ ਕੋਈ ਤੇਰਾਂ ਸੌ ਪਲੱਸ ਪਰਿਵਾਰਾਂ ਨੂੰ ਪਹੁੰਚ ਕਰ ਚੁੱਕੇ ਹਾਂ, ਜਿਸ 'ਚ ਪਠਾਨਕੋਟ ਜ਼ਿਲ੍ਹਾ ਦੇ ਸ਼ਹਿਰ ਤੋਂ ਇਲਾਵਾ ਬਮਿਆਲ, ਕੋਲੀਆਂ, ਜਿਹੜਾ ਬਮਿਆਲ ਸੈਕਟਰ ਹੈ, ਕੋਲੀਆਂ, ਪਹਾੜਪੁਰ ਵਗੈਰਾ। ਹੁਣ ਆਉਣ ਵਾਲੇ ਇੱਕ ਦੋ ਦਿਨਾਂ 'ਚ ਆਹੀ ਗੁਰਦਾਸਪੁਰ ਤੇ ਡੇਰਾ ਬਾਬਾ ਨਾਨਕ ਸੈਕਟਰ 'ਚ ਜਿੰਨੀ ਸਾਡੀ ਸਕਸ਼ਮਤਾ ਹੋਏਗੀ, ਉਨੀਆਂ ਹੀ ਕਿੱਟਾਂ ਉੱਥੇ ਡਿਲੀਵਰ ਕਰਨਾ ਸ਼ੁਰੂ ਕਰ ਦਾਂਗੇ।
ਕਿਆ ਲੱਗਦਾ ਤੁਹਾਨੂੰ ਕਿ ਇਹ ਜਿਹੜੀ ਜ਼ਰੂਰਤਾਂ ਹੈ, ਮਤਲਬ ਕਦੋਂ ਤੱਕ ਲੋਕੀ ਜਿਹੜੇ ਆ ਆਪਣੇ ਆਪ ਤੇ ਮਤਲਬ ਸਾਮਾਨਿਆ ਹੋ ਸਕਣਗੇ?
ਦੇਖੋ ਜੀ, ਮੈਂ ਤੁਸੀਂ ਅਗਰ ਸੋਸ਼ਲ ਮੀਡੀਆ 'ਚ ਅੱਜ ਕੱਲ੍ਹ ਹਰ ਕੋਈ ਹੈ, ਤੁਸੀਂ ਸੋਸ਼ਲ ਮੀਡੀਆ 'ਤੇ ਦੇਖਿਆ ਹੋਏਗਾ ਕਿ ਪੰਜਾਬੀ ਪਾਣੀ ਦੇ ਵਿੱਚ ਵੀ ਰਹਿ ਕੇ ਮੁਸਕਰਾ ਰਹੇ ਨੇ। ਜਿਹੜਾ ਸਾਡਾ ਜਜ਼ਬਾ ਹੈ, ਉਹਨੂੰ ਕੋਈ ਵੀ ਪ੍ਰਾਕ੍ਰਿਤਿਕ ਆਪਦਾ ਉਹਦਾ ਕੋਈ ਨੁਕਸਾਨ ਨਹੀਂ ਕਰ ਸਕਦਾ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਦਿੱਲੀ ਤੋਂ ਕੋਈ ਜਰਨਲਿਸਟ ਆਇਆ ਹੋਇਆ ਸੀ। ਉਸ ਪਰਿਵਾਰ ਦਾ ਇੱਕ ਮੰਜ਼ਿਲ ਪੂਰਾ ਪਾਣੀ ਦੇ ਅੰਦਰ ਡੁੱਬਿਆ ਦਾ ਸੀ, ਉਹ ਛੱਤ 'ਚ ਬੈਠੇ ਦੇ ਸੀ ਤੇ ਇੱਕ ਸਾਡੀ ਮਾਤਾ ਜੀ ਨੇ ਉਹਨੂੰ ਪੁੱਛਿਆ, "ਪੁੱਤਰ, ਚਾਹ ਪੀਏਗਾ?" ਇਹ ਸਾਡਾ ਜਜ਼ਬਾ ਹੈ। ਆਹੀ ਪਿੱਛੇ ਜ਼ਰੂਰ ਦੋ ਕਦਮ ਹਟੇ ਹਾਂ, ਉਹਦਾ ਇਹ ਮਤਲਬ ਨਹੀਂ ਅਸੀਂ ਪਿੱਛੇ ਚੱਲ ਗਏ ਹਾਂ। ਉਹਦਾ ਇਹ ਮਤਲਬ ਕਿ ਅਸੀਂ ਉਹ ਰਨ ਅਪ, ਜਦੋਂ ਸ਼ੇਰ ਦੋ ਕਦਮ ਪਿੱਛੇ ਚੱਲਦਾ ਤਾਂ ਕਿ ਉਹ ਆਪਣਾ ਅਗਲਾ ਅਟੈਕ ਪਲਾਨ ਕਰ ਸਕੇ, ਉਸ ਤਰ੍ਹਾਂ ਹੀ ਪੰਜਾਬ ਬੇਸ਼ੱਕ ਦੋ ਕਦਮ ਪਿੱਛੇ ਗਿਆ, ਲੇਕਿਨ ਅਸੀਂ ਜਦੋਂ ਹੁਣ ਵਾਪਸ ਉੱਠਾਂਗੇ, ਉਹ ਤੋਂ ਜ਼ਿਆਦਾ ਸਟਰੋਂਗ ਉੱਠਾਂਗੇ ਤੇ ਜ਼ਿਆਦਾ ਪ੍ਰੋਸਪੈਰਸ ਹੋਵਾਂਗੇ। ਔਰ ਮੈਨੂੰ ਲੱਗਦਾ ਪੰਜਾਬ ਆਲਰੇਡੀ ਆਪਣੇ ਪੈਰਾਂ 'ਚ ਉੱਠਣਾ ਸ਼ੁਰੂ ਹੋ ਗਿਆ। ਸਾਨੂੰ ਕਿਸੇ ਦੀ ਕੋਈ ਮਦਦ ਦੀ ਜ਼ਰੂਰਤ ਨਹੀਂ। ਅਸੀਂ ਪੰਜਾਬੀ ਖੁਦ ਇੰਨੇ ਸਕਸ਼ਮ ਹੈ ਕਿ ਆਪ ਵੀ ਆਪਣਾ ਭਵਿੱਖ ਫਿਰ ਤੋਂ ਬਣਾ ਸਕਦੇ ਹਾਂ ਤੇ ਆਪਣੇ ਚੋਇਸ ਨਾਲ ਬਣਾ ਸਕਦੇ।